ਬਟਾਲਾ ਦੇ ਡੇਰਾ ਰੋਡ ਰੇੜੀ ਮਾਰਕੀਟ ਵਿੱਚ ਪਿਆ ਰੌਲਾ, ਇੱਕ ਧਿਰ ਨੇ ਦੂਜੀ ਧਿਰ ਦੀ ਉਲਟਾ ਰੇੜੀ ਸੁੱਟ ਦਿੱਤੀ ਸੜਕ ਤੇ ਸਾਰੀ ਸਬਜ਼ੀ, ਦੂਸਰੀ ਧਿਰ ਨੇ ਦਸਤਾਰ ਉਤਾਰਨ ਦੇ ਲਗਾਏ ਇਲਜ਼ਾਮ। ਮਾਮਲਾ ਉਸ ਵੇਲੇ ਦਾ ਹੈ ਜਦੋਂ ਇੱਕ ਸ਼ਖਸ ਨੇ ਆਪਣੀ ਰੇੜੀ ਵਾਲੀ ਜਗ੍ਹਾ ਕਿਸੇ ਹੋਰ ਵਿਅਕਤੀ ਨੂੰ ਦੇ ਦਿੱਤੀ। ਜਦੋਂ ਰੇੜੀ ਲਗਾਉਣ ਵਾਲੇ ਦਾ ਦੂਸਰਾ ਭਰਾ ਆ ਗਿਆ ਤਾਂ ਉਸਨੇ ਉਹ ਜਗ੍ਹਾ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਲੈ ਕੇ ਦੋਨਾਂ ਧਿਰਾਂ ਦੇ ਵਿੱਚ ਹੋਈ ਤਲਖੀ, ਹੱਥੋਂ ਪਾਈ ਤੇ ਇੱਕ ਦੂਜੇ ਦਾ ਸਮਾਨ ਸੜਕ ਤੇ ਸੁੱਟਿਆ ਗਿਆ ਤੇ ਦਸਤਾਰ ਲਾਉਣ ਦੇ ਇਲਜ਼ਾਮ ਲਗਾਏ ਗਏ। ਮੌਕੇ ਤੇ ਪਹੁੰਚਿਆ ਨਿਹੰਗ ਸਿੰਘਾਂ ਜਥੇਬੰਦੀਆਂ ਤੇ ਮਾਰਕੀਟ ਵਾਲਿਆਂ ਨੇ ਮਾਮਲਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਦੋਵੇਂ ਧਿਰਾਂ ਤੇ ਜਿੱਦ ਕਿ ਉਸੇ ਥਾਂ ਤੇ ਹੀ ਲਾਉਣੀ ਹੈ ਰੇੜੀ।
ਕੋਈ ਸੱਟਾਂ ਲਾਈਆਂ, ਰੋੜੇ ਮਾਰੇ ਸਾਡੇ, ਅੱਗ ਲਾਈ।
ਤੁਹਾਨੂੰ ਇਹੋ ਗੱਲ ਕਹਿਣਾ ਵੀ ਪਿਆਰ ਨਾਲ ਨਿਬੇੜੋ।
ਬਾਬਾ ਜੀ, ਪਿਆਰ ਨਾਲ ਆਪਣੀ ਫਸਲ ਵੇਚਣ ਡਿਆ।
ਅਸੀਂ ਆਖਣ ਤੇ ਡੇ ਆ ਬਾਬਾ ਜੀ, ਅਸੀਂ ਕਿਹੜਾ ਨਹੀਂ ਆਖਿਆ? ਅਸੀਂ ਇਹਨਾਂ ਨੂੰ ਨਹੀਂ ਆਖਿਆ, ਨਹੀਂ ਖੜੇ ਹੋਏ, ਗੱਲ ਕਰੋ। ਅਸੀਂ ਕੋਈ ਇਹਨਾਂ ਨਾਲ ਦੀ ਨਹੀਂ ਗੱਲ ਕੀਤੀ ਜਾਂ ਤੁਹਾਡੇ ਵੱਲ ਦੀ ਗੱਲ ਕੀਤੀ।
ਇਹਨੂੰ ਨਾ ਇਹਨਾਂ ਜਿਹੜੇ ਖਿਲਾਰਿਆ ਦਾ ਨਾਂ ਦਾ ਪਤਾ ਨਹੀਂ।
ਪੁੱਛੋ, ਮੈਂ ਕੋਈ ਇਹਨਾਂ ਨਾਲ ਦੀ ਵੀ ਨਹੀਂ ਕੋਈ ਗੱਲ ਕੀਤੀ, ਨਾ ਮੈਂ ਉਹਨਾਂ ਨਾਲ ਦੀ ਇਕੱਲਿਆਂ ਗੱਲ ਕੀਤੀ ਆ, ਮੈਂ ਸਾਰਿਆਂ ਨਾਲ ਦੀ ਗੱਲ ਕਰਦਾ, ਠੀਕ ਹੈ ਨਾ?
ਇੱਥੇ ਸਾਰੇ ਤਮਾਸ਼ਾ ਵੇਖਣ ਵਾਲੇ ਆਪਾਂ।
ਕੋਈ ਨਹੀਂ ਅੱਜ ਕੱਲ੍ਹ ਕਿਸੇ ਨੂੰ ਸਮਝਾਉਂਦਾ। ਤੁਸੀਂ ਪੈਸੇ ਇੱਥੋਂ ਕਮਾਓਗੇ, ਪੁਲਿਸ ਵਾਲਿਆਂ ਦੋਗੇ, ਕੋਈ ਤੁਹਾਡਾ ਫਾਇਦਾ ਨਹੀਂ ਹੈਗਾ। ਆਹ ਤੇ ਫੇਰ ਕਿਹੜੀ ਗੱਲ, ਤੁਸੀਂ ਆਪਣਾ ਸਮਾਨ ਲਾਓ।
ਆਪਣਾ ਜ਼ਿਮੀਂਦਾਰਾ ਆਪਣਾ ਪੁੱਟ ਕੇ ਵੇਚਣ ਦੇ ਤੇ ਫੇਰ ਵੀ ਇਹ ਲੋਕ।
ਮੰਮੀ ਦਲਜੀਤ ਨੂੰ ਇੱਧਰ ਕਰ।
ਹੁਣ ਉਹਨੂੰ ਲਿਆਉਂਦੇ ਨਹੀਂ, ਉਹਨੂੰ ਮਗਰ ਘਰ ਵਾੜਿਆ ਇਹਨੇ ਸਾਰਾ
ਇਹਨਾਂ ਨੇ ਲਾਈ।
ਇਹ ਗੱਲ ਆਨਾ ਜੇ, ਪਰ ਦਸਤਾਰ ਜਿਹੜੀ ਲਾਉਣੀ ਹੈ ਨਾ, ਬੜੀ ਕਾਨੂੰਨੀ ਵਾਲੀ ਗੱਲ ਆ।
ਨਹੀਂ ਲਾਈ ਭਾਜੀ, ਨਹੀਂ ਲਾਈ, ਨਹੀਂ ਲਾਈ ਅਸੀਂ ਦਸਤਾਰ, ਨਹੀਂ ਲਾਈ ਦਸਤਾਰ, ਨਹੀਂ ਲਾਈ।
ਸਰਦਾਰ ਬੰਦੇ ਨਹੀਂ, ਨਹੀਂ, ਜਦੋਂ
ਨਹੀਂ ਲਾਈ, ਨਹੀਂ ਲਾਈ।
ਏਦਾਂ ਜਾਮ ਲੱਗ ਜਾਣਾ, ਇਹ ਜਾਮ ਦੋ।
ਨਹੀਂ, ਰੇੜੀ ਪਟਾਉਂਦੇ ਵੀਰ ਨੂੰ ਥੱਲੇ ਕੱਢਣ ਡਿਆ, ਵੀਰ ਨੂੰ ਥੱਲੇ ਕੱਢਣ ਡਿਆ, ਥੱਲੇ ਕੱਢਣ, ਇਹਨੂੰ ਬੰਦਾ ਥੱਲੇ ਲੰਮੇ ਪਾਤਾ ਸੀ।
ਬੁਲਾ ਯਾਰ, ਉਹ ਸਾਰੇ ਜਾਣੇ ਇੱਥੇ ਚੁਕਾ ਦਿਓ ਸਾਰੀਆਂ ਰੇੜੀਆਂ ਯਾਰ, ਕੰਮ ਹੀ ਨਿਬੇੜੋ।
ਅਸੀਂ ਰੇੜੀ ਲਾਈ ਨਹੀਂ, ਅਸੀਂ ਦਸਤਾਰ ਲਾਈ।
ਬੁਲਾ ਯਾਰ, ਉਹ ਤੋਂ ਚਾਰ ਹੋ ਗਏ ਆ ਨਾ, ਵੀਰ ਆ ਗਏ। ਸਾਰੀਆਂ ਚੁਕਾ ਦਿਓ।
ਬਾਬਾ ਜੀ, ਤੇ ਅਸੀਂ ਮੈਂ ਰੇੜੀ ਦੇ ਥੱਲੇ ਵਾੜਨਾ, ਥੱਲੇ ਵਾੜ ਕੇ ਧੱਕਾ ਮਾਰ ਕੇ ਥੱਲੇ ਵਾੜਤਾ। ਨਾਲੇ ਮੈਨੂੰ ਥੱਲੋਂ ਖਿੱਚਣ ਡਿਆ, ਤੂੰ ਤੇ ਵੀਡੀਓ ਤੱਕ ਬਣੀ ਆ।
ਫਿਰ ਏਦਾਂ ਕਰਨ ਲੱਗਾ ਨਾ, ਅਸੀਂ ਤੁਹਾਡੇ ਲਾਗੇ ਰਹਿੰਦੇ ਆ, ਪਰ ਅਸੀਂ ਵੀ ਦਸਤਾਰ ਨਹੀਂ ਲਾਈ।
ਜਿਹੜਾ ਨਹੀਂ, ਪਹਿਲਾਂ ਇੱਕ ਗੱਲ ਸੁਣ, ਮੈਂ ਦਸਤਾਰ ਆਪਣੀ ਬੰਨੀ ਆ, ਰੁਮਾਲਾ ਬੰਨਿਆ, ਮੈਂ ਆਪਣਾ ਆਪੇ ਕਿੱਦਾਂ ਲਾਵਾਂ? ਮੇਰੀ ਗੱਲ ਸੁਣ ਯਾਰ, ਮੇਰੇ ਆਹ ਵੇਖੋ, ਵੀਡੀਓ ਬਣੀ ਆ।
ਨਹੀਂ ਹੋਈ ਇਹਨਾਂ ਨੇ ਕਿੱਦਾਂ ਕੀਤੀ?
ਇਹ ਕੋਈ ਮਾਈ ਦਾ ਲਾਲ ਹੈਗਾ ਨਾ, ਮੇਰੀ ਗੱਲ ਸੁਣੋ, ਕੋਈ ਮਾਈ ਦਾ ਲਾਲ ਹੈਗਾ ਵਾ, ਸਾਡੀ ਦੁਕਾਨ ਨੂੰ ਹੱਥ ਪਾ ਕੇ ਵੇਖੇ। ਜੇ ਤਾਂ ਟੋਟੇ ਟੋਟੇ ਨਾ ਕਰ ਦਾਂਗੇ ਤਾਂ ਗੱਲ ਕਰਿਓ। ਠੀਕ ਆ? ਜੇ ਮੇਰੀ ਗੱਲ ਸੁਣੋ, ਅਸੀਂ ਜਿੱਦਾਂ
ਸਾਡਾ ਕਿਸੇ ਨੇ ਸਾਨੂੰ ਦਿੱਤਾ ਨਹੀਂ ਆਖਿਆ।
ਵੀਰ, ਇੱਧਰ ਆ ਤੂੰ।
ਆ ਜਾਊਗਾ ਤੇ ਛੱਡ ਦਾਂਗੇ, ਕਿਹਾ ਉਹਨੂੰ ਲੈ ਕੇ ਆਓ ਤੁਸੀਂ। ਉਹਦੇ ਭਰਾ ਆ ਜਾਊਗਾ ਤੇ ਛੱਡ ਦੇਣਗੇ। ਬਸ ਗੱਲ ਮੁੱਕੀ। ਇਹਦਾ ਬਣਦਾ ਨਹੀਂ ਵੈਸੇ ਮਾਤਾ, ਚੱਲ ਕੋਈ ਨਹੀਂ, ਤੁਸੀਂ ਲਾਓ।
ਜਸਤਾਰ ਲਾਹੁਣੀ, ਜਸਤਾਰ ਲਾਹੁਣੀ ਸਭ ਤੋਂ ਵੱਡੀ।
ਓਏ, ਤੁਸੀਂ ਰੋਜ਼ ਅੱਡਾ ਲਾਉਣਾ ਮਾਤਾ, ਲੜ ਕੇ
ਅਸੀਂ ਕਿਸੇ ਦੀ ਨਹੀਂ ਆਖਿਆ, ਆਪਣੀ
ਤੁਸੀਂ ਲਾਓ ਭੈਣ ਅੱਡਾ ਲਾਓ।
ਵੀਰ ਜੀ, ਚੰਗੀ ਭਲੀ ਰੇਹੜੀ ਲੱਗੀ, ਸਾਡੇ ਘਰਦਿਆਂ ਨੇ, ਸਾਰਾ ਟੱਬਰ ਆ ਕੇ ਇਕੱਠੇ ਹੋ ਗਏ ਆ। ਤਿੰਨ ਤਿੰਨ ਅੱਡੇ ਇਹਨਾਂ ਦੇ ਆਲਰੇਡੀ ਲੱਗੇ ਹੋਏ ਆ। ਜੇ ਕੋਈ ਸਰਦਾਰ ਬੰਦਾ ਖਾਂਦਾ ਵਾ ਤੇ ਕੋਈ ਗੁਨਾਹ ਕਰ ਰਿਹਾ? ਪਬਲਿਕ ਪ੍ਰਾਪਰਟੀ ਆ, ਹੈਨਾ? ਗਵਰਨਮੈਂਟ ਪ੍ਰਾਪਰਟੀ ਹੈ ਨਾ, ਪਬਲਿਕ ਪ੍ਰਾਪਰਟੀ, ਪਰਸਨਲ ਪ੍ਰਾਪਰਟੀ ਕਿਸੇ ਦੀ ਨਹੀਂ ਹੈਗੀ, ਠੀਕ ਆ? ਇਹਨਾਂ ਨੂੰ ਅਸੀਂ ਕਿਹਾ ਬਹਿ ਕੇ ਸੌਰਟ ਆਊਟ ਕਰ ਲੈਨੇ, ਜਿਨ੍ਹਾਂ ਕੋਲ ਲਿਆ ਉਹਨਾਂ ਨੂੰ ਲੈ ਆਓ, ਲੇਕਿਨ ਇਹ ਬੰਦਿਆਂ ਨੇ ਇੱਕ ਨਹੀਂ ਸੁਣੀ, ਸਾਡੀ ਰੇਹੜੀ ਪਲਟਾਤੀ। ਆਪਾਂ ਦੋ ਜਣੇ, ਦੋ ਲੇਡੀਜ਼, ਦੋ ਜੈਂਟਸ ਔਰ ਇਹ ਸਾਰੀ ਮਾਰਕੀਟ ਪਲੱਸ ਪ੍ਰਧਾਨ ਸਾਹਿਬ ਨਾਲ। ਜੇ ਪ੍ਰਧਾਨ ਸਾਹਿਬ ਚਾਹੁੰਦੇ ਤੇ ਇੰਨਾ ਰਿਜ਼ਕ ਪੈਰਾਂ 'ਚ ਨਹੀਂ ਰੋਲਣਾ, ਸਰਦਾਰ ਬੰਦਿਆਂ ਦੇ ਹੱਥੀਂ ਨਹੀਂ ਪੈਣਾ, ਉਹਨਾਂ ਦੀ ਦਸਤਾਰਾਂ ਲਾਹੁਣ ਦੀ ਨੌਬਤ ਨਹੀਂ ਆਉਣੀ। ਕਿਸੇ ਦਾ ਇੰਨਾ ਜ਼ਮੀਰ ਮਰਿਆ ਨਹੀਂ ਕਿ ਆਪਣੀ ਦਸਤਾਰ ਲਾਹੂਗਾ, ਠੀਕ ਹੈ? ਆਲਰੇਡੀ ਵੀਡੀਓਜ਼ ਬਣੀ ਪਈ ਆ, ਪੱਥਰ ਚਲਾਏ, ਪੱਥਰ ਤੁਸੀਂ ਥੱਲੇ ਡਿੱਗੇ ਵੇਖ ਸਕਦੇ ਜੇ। 9-10 ਹਜ਼ਾਰ ਰੁਪਏ ਦਾ ਨੁਕਸਾਨ ਕਰਤਾ। ਪਹਿਲੋਂ ਸਾਡੀ ਇਹਨਾਂ ਨੇ ਰੇਹੜੀ ਚੋਰੀ ਕੀਤੀ, ਸਾਰੇ ਰੇਹੜੀਆਂ ਵਾਲੇ ਸਾਡੇ ਨਾਲ ਲੱਗਦੇ ਨੇ, ਸਾਰਿਆਂ ਨੇ ਵਧੀਕੀ ਕੀਤੀ। ਸਾਹਮਣੇ ਬਾਊ ਸਾਹਿਬ ਆ, ਕ੍ਰਿਸ਼ ਟ੍ਰੇਡਿੰਗ ਕੰਪਨੀ, ਉਹਨਾਂ ਨੇ ਸੌਰਟ ਆਊਟ ਕਰਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਇਹਨਾਂ ਨੇ ਇੱਕ ਨਹੀਂ ਸੁਣੀ। ਜੇ ਦੋ ਭਰਾ ਨੇ ਮੇਰੇ ਸਕੇ, ਹਾਂਜੀ, ਇੱਕ ਦੀਆਂ ਦੋ ਬੇਟੀਆਂ ਨੇ, ਵਿਆਹੇ ਵਰੇ ਆ ਵਾ। ਇੱਕ ਕੁਆਰਾ ਸਾਹਮਣੇ ਦੁਕਾਨ ਤੇ ਕੰਮ ਕਰਦਾ ਤੇ ਦੂਜੇ ਨੂੰ ਕੰਮ ਖੋਲ੍ਹ ਕੇ ਦਿੱਤਾ। ਇਹਨਾਂ ਦੇ ਭਰਾ ਦੀ ਸਹਿਮਤੀ ਨਾਲ ਇਹ ਸਭ ਕੁਝ ਹੋਇਆ। ਪ੍ਰੋਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਨੇ ਖੁਦ ਅੱਡਾ ਦਿੱਤਾ, ਕਿਉਂਕਿ ਆਲਰੇਡੀ ਉਹਨਾਂ ਦਾ ਅੱਡਾ ਕਿਤੇ ਲੱਗਾ ਹੋਇਆ ਵਾ, ਹਨਾ ਜੀ? ਚਾਰ ਚਾਰ ਅੱਡੇ ਤੇ ਨਹੀਂ ਨਾ ਅਲਾਊਡ ਹੈਗੇ। ਗਵਰਨਮੈਂਟ ਪ੍ਰਾਪਰਟੀ ਤੇ ਕੋਈ ਵੀ ਆ ਕੇ ਆਪਣੀ ਕਮਾਈ ਕਰ ਸਕਦਾ ਵਾ।
ਮੇਰਾ ਨਾਮ ਬਲਜੀਤ ਸਿੰਘ ਹੈ ਵੀਰ ਜੀ। ਵੀਰ ਜੀ, ਅਸੀਂ ਨਾ 1.5-2 ਮਹੀਨਿਆਂ ਤੋਂ ਇੱਥੇ ਰੇਹੜੀ ਲਾ ਰਹੇ ਹਾਂ, ਠੀਕ ਹੈ ਜੀ। ਇਹਨਾਂ ਦੇ ਭਰਾ ਤੋਂ ਇਹ ਜਗ੍ਹਾ ਲਈ, ਉਹ ਕਹਿੰਦੇ ਤੁਸੀਂ ਰੇਹੜੀ ਲਾਓ, ਆਪਣਾ ਖਾਓ ਪੀਓ। ਇਹ ਹੁਣ ਸਵੇਰੇ ਸਾਡੇ ਆਏ ਆ ਤੇ ਆ ਕੇ ਸਾਡੇ ਗਲ ਪੈ ਗਏ ਆ, ਦਸਤਾਰ ਲਾਹਤੀ ਆ। ਆਹ ਵੇਖੋ, ਮੇਰੇ ਨਾਲ ਸੱਟਾਂ ਮਾਰੀਆਂ ਵਾ, ਆ ਕੇ ਸਾਡੇ ਗਲ ਪੈ ਗਏ ਆ। ਅਸੀਂ ਇਹੀ ਗੱਲੋਂ ਵੀ ਤੁਸੀਂ ਆਪਣੀ ਇੱਥੇ ਰੇਹੜੀ ਚੱਕੋ। ਅਸੀਂ ਕਿਹਾ ਵੀ ਇਹ ਤੁਹਾਡੇ ਬ੍ਰਦਰ ਨੇ ਸਾਨੂੰ ਇਹ ਜਗ੍ਹਾ ਦਿੱਤੀ ਆ ਵੀ ਤੁਸੀਂ ਲਾਓ ਰੇਹੜੀ। ਤੇ ਉਹ ਦੂਜਾ ਬ੍ਰਦਰ ਇਹਨਾਂ ਦਾ ਛੋਟਾ, ਉਹ ਨਿੱਤ ਆਉਂਦਾ ਜਾਂਦਾ ਸੀ ਇੱਥੇ, ਦੁਕਾਨ ਤੇ ਵੀ ਆਉਂਦਾ ਸੀ ਤੇ ਗੱਲਬਾਤ ਕਰਦਾ ਸੀ ਰੋਜ਼। ਇਹਦਾ ਜਿਹੜਾ ਬ੍ਰਦਰ ਆ ਦੂਜਾ, ਇਹ ਵੀ ਆਉਂਦੇ ਲੰਘਦੇ ਸੀ, ਇਹਨਾਂ ਕੋਈ ਗੱਲ ਨਹੀਂ ਕੀਤੀ। ਹੁਣ ਸਾਨੂੰ ਇਹ ਨਹੀਂ ਪਤਾ ਕਿਉਂ ਜਾਂ ਕਿਵੇਂ, ਕਿਹਦੇ ਪਿੱਛੇ ਲੱਗ ਕੇ ਸਾਡੇ ਆ ਕੇ ਗਲ ਪੈ ਗਏ ਆ। ਸਾਡਾ ਸਾਰਾ ਸਮਾਨ ਖਿਲਾਰਤਾ ਵਾ, ਕਾਫੀ ਬੰਦੇ ਗਏ ਆ, ਵੱਟਾਂ ਤੱਕ ਮਾਰਨ ਪਏ ਆ, ਸਾਡੇ ਹੱਥੀਂ ਪੈ ਗਏ ਆ, ਸਾਨੂੰ ਸੱਟਾਂ ਲਾਈਆਂ ਵਾ, ਸਾਡਾ ਸਾਰਾ ਖਿਲਾਰਤਾ।
ਕੀ ਨਾਮ ਹੈ?
ਲੱਕੀ ਨਾ। ਸਰ, ਮੈਂ ਇੱਥੇ ਮੇਰਾ ਡੈਡੀ ਪੂਰੇ ਰੇੜੀ ਲਾਉਂਦਾ ਸੀ, ਉਹਨਾਂ ਨੂੰ ਤਕਰੀਬਨ 2 ਮਹੀਨੇ ਹੋ ਗਏ, ਉਹ ਪੂਰੇ ਹੋ ਗਏ ਨੇ। ਤੇ ਪੂਰੇ ਹੋ ਗਏ ਨੇ ਤੇ ਬਾਅਦ ਚੋਂ ਮੈਂ ਅੱਜ ਇਹਨਾਂ ਨੂੰ ਕਿਹਾ ਵਾ ਵੀ ਆਪਣਾ ਥੋੜਾ ਜਿਹਾ ਤੁਸੀਂ ਉਰਾਂ ਪੁਰਾਂ ਲਾ ਲਓ, ਮੇਰਾ ਅੱਡਾ ਵਾ, ਉੱਥੇ ਰੇੜੀ ਲਾਉਣ ਦਿਓ, ਕਿਉਂ ਵੀ 20 ਸਾਲ ਤੋਂ, 25 ਸਾਲ ਤੋਂ ਅਸੀਂ ਉੱਥੇ ਰੇੜੀ ਲਾ ਰਹੇ ਹਾਂ। ਠੀਕ ਆ ਜੀ। ਬਸ ਇਹਨਾਂ ਨੇ ਆਪਣੀ ਰੇੜੀ ਇਹਨਾਂ ਨੇ ਆਪੇ ਪਟਾ ਲਈ, ਆਪੇ ਦਸਤਾਰਾਂ ਇਹਨਾਂ ਨੇ ਨਿਹੰਗ ਸਿੰਘ ਬੁਲਾ ਲਏ ਆ। ਇਹਨਾਂ ਨੇ ਮੈਨੂੰ ਮਰਵਾਉਣ ਨੂੰ ਨਿਹੰਗ ਸਿੰਘ ਬੁਲਾ ਲਏ ਆ। ਕਿੱਥੇ ਮੈਂ
ਇਹ ਤੁਹਾਡਾ ਭਰਾ ਅੱਡਾ ਲਾਉਂਦਾ ਸੀ ਇੱਥੇ?
ਮੇਰਾ ਪਿਓ ਲਾਉਂਦਾ ਸੀ, ਉਸ ਤੋਂ ਬਾਅਦ ਮੇਰਾ ਜਿਹੜਾ ਭਰਾ ਦਾ ਲੜਕਾ ਸੀ, ਉਹ ਲਾਉਣ ਡਿਆ ਪਿਆ ਸੀ ਰੇੜੀ।
ਉਹ ਕਹਿੰਦੇ ਕਿ ਸਾਨੂੰ ਦੇ ਗਿਆ ਉਹ ਅੱਡਾ, ਕਹਿੰਦਾ ਤੁਸੀਂ।
ਨਹੀਂ, ਮੇਰਾ ਭਰਾ, ਇਹ ਤਾਂ ਮੇਰਾ ਭਰਾ ਜਿਹੜਾ ਵਾ, ਇੱਕ ਮਿੰਟ ਭਾਜੀ, ਹੁਣ ਤੁਸੀਂ ਨਾ ਗੱਲ ਕਰੋ, ਮੈਨੂੰ ਕਰਨ ਦਿਓ। ਭਾਜੀ ਵੇਖੋ, ਮੇਰਾ ਭਰਾ ਹੈਗਾ ਵਾ, ਮਤਲਬ ਵੀ ਦਿਮਾਗੋਂ ਹੋ ਗਿਆ, ਉਹਨੇ ਸ਼ਰਾਬ ਪਿਆ ਪਿਆ ਪਿਊ ਕੇ ਇਹਨਾਂ ਨੇ, ਸ਼ਰਾਬ ਪਿਆ ਕੇ ਇਹਨਾਂ ਨੇ 150 ਉਹਦੀ ਜੇਬ 'ਚ ਪਾਇਆ ਹੋਣਾ ਵਾ, ਮੈਂ ਨਹੀਂ ਕਹਿੰਦਾ। ਉਹਨੇ ਇੱਥੇ ਨਾ ਉਹਦੇ ਕੋਲ ਕਹਿੰਦਾ ਵੀ ਇੱਥੇ ਅੱਡਾ ਮੈਂ ਲਾਉਣਾ ਵਾ ਤੇ ਇੱਥੇ ਪੱਕਾ, ਉਹ ਕਹਿੰਦਾ ਨਹੀਂ। ਭਰਾ ਮੇਰਾ ਆ ਜਾਂਦਾ ਹੁਣੇ ਹੀ, ਉਹ ਕਿਸੇ ਦਾ ਡੀਜ਼ਲ ਡੀ।
ਇਹ ਤੁਹਾਡੀ ਆਪਣੀ ਜਗ੍ਹਾ ਵਾ?
ਇਹ ਮੇਰੀ ਆਪਣੀ ਜਗ੍ਹਾ ਨਹੀਂ ਹੈ ਭਾਜੀ, ਰੇੜੀਆਂ ਲੱਗਣ ਡੀਆਂ ਵਾ। ਅਸੀਂ 20 25 ਸਾਲ ਤੋਂ, 30 ਸਾਲ ਤੋਂ ਅਸੀਂ ਲਾ ਰਹੇ ਹਾਂ ਰੇੜੀਆਂ। ਇਹ
ਅੱਜ ਕਿਉਂ ਉਹਨਾਂ ਦੀ ਰੇੜੀ ਪਲਟਾਈ ਜਦੋਂ ਜਨਾਨੀ?
ਅਸੀਂ ਨਹੀਂ ਪਲਟਾਈ ਰੇੜੀ। ਸਾਨੂੰ ਕਿਤੇ ਵੀ ਦਰਗਾਹ ਤੇ ਲੈ ਜਾਓ, ਮਸੀਤੇ ਲੈ ਜਾਓ, ਗੁਰਦੁਆਰੇ ਲੈ ਜਾਓ, ਜਾਂ ਇਹਨਾਂ ਦੀਆਂ ਦਸਤਾਰਾਂ ਖੋਲੀਆਂ ਹੋਣ, ਜਾਂ ਇਹਨਾਂ ਨੂੰ ਕੋਈ ਹੱਥੋਂ ਪਾਈ ਕੀਤੀ ਹੋਵੇ, ਮੈਂ ਜ਼ਿੰਮੇਵਾਰ ਹਾਂ।